ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਬਾਰੇ ਜਾਣਾਂਗੇ, ਭਾਗ 26। ਸਾਹਿਬ ਬੁੱਢਾ ਜੀ ਨੇ ਗੁਰੂ ਜੀ ਨੂੰ ਸੱਦਣਾ। ਰਮਦਾਸ ਵਿਖੇ ਸਾਹਿਬ ਬੁੱਢਾ ਜੀ ਰਹਿੰਦੇ ਸਨ। ਸਾਹਿਬ ਬੁੱਢਾ ਜੀ ਨੇ ਆਪਣਾ ਅੰਤ ਸਮਾਂ ਨੇੜੇ ਸਮਝ ਕੇ ਇੱਕ ਸਿੱਖ ਨੂੰ ਗੁਰੂ ਜੀ ਦੇ ਪਾਸ ਭੇਜਿਆ ਕਿ ਮਹਾਰਾਜ, ਆਪ ਮੈਨੂੰ ਅੰਤ ਸਮੇਂ ਆਣ ਕੇ ਦਰਸ਼ਨ ਦਿਓ। ਸ੍ਰੀ ਗੁਰੂ ਜੀ ਦੀਵਾਨ ਸਜਾ ਕੇ ਬੈਠੇ ਹੋਏ ਸਨ ਜਾਂ ਸਿੱਖ ਨੇ ਆ ਕੇ ਨਮਸਕਾਰ ਕੀਤੀ, ਸਾਹਿਬ ਬੁੱਢਾ ਜੀ ਦਾ ਸੁਨੇਹਾ ਦਿੱਤਾ। ਉਸੇ ਵੇਲੇ ਗੁਰੂ ਜੀ ਨੇ ਤਿਆਰੀ ਕਰ ਦਿੱਤੀ। ਇੱਕ ਜਥੇਦਾਰ ਮੁਕੱਰਰ ਕਰਕੇ ਕੁਝ ਕੁ ਸੈਨਾ ਦੇ ਕੇ ਆਗਿਆ ਦਿੱਤੀ, ਤੁਸੀਂ ਇੱਥੇ ਰਹੋ। ਆਪ ਗੁਰੂ ਜੀ ਬਿਧੀ ਚੰਦ, ਭਾਈ ਗੁਰਦਾਸ ਜੀ ਆਦਿਕਾਂ ਨੂੰ ਨਾਲ ਲੈ ਕੇ ਤੁਰ ਪਏ। ਰਸਤਾ ਲੰਘਦੇ ਹੋਏ ਸਾਹਿਬ ਬੁੱਢਾ ਜੀ ਦੇ ਪਾਸ ਪਹੁੰਚੇ। ਬੁੱਢਾ ਜੀ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ, ਕਿਹਾ, ਸੱਚੇ ਪਾਤਸ਼ਾਹ, ਆਪ ਨੇ ਬੜੀ ਕਿਰਪਾ ਕੀਤੀ ਹੈ। ਮੈਂ ਆਪ ਦਾ ਦਰਸ਼ਨ ਕਰਦਿਆਂ ਹੋਇਆਂ ਸਰੀਰ ਛੱਡਾਂਗਾ। ਬਾਕੀ ਮੇਰੇ ਇਸ ਪੁੱਤਰ ਦੀ ਬਾਂਹ ਆਪ ਦੇ ਹੱਥ ਜੇ। ਗੁਰੂ ਜੀ ਨੇ ਅਗਲੇ ਭਲਕ ਕੀਰਤਨ ਸ਼ੁਰੂ ਕਰਵਾ ਦਿੱਤਾ। ਆਪ ਸਾਹਮਣੇ ਸੁਭਾਏਮਾਨ ਹੋ ਕੇ ਬੈਠ ਗਏ। ਬਾਬਾ ਬੁੱਢਾ ਜੀ ਨੇ ਗੁਰੂ ਜੀ ਦੇ ਸਰੂਪ ਦਾ ਧਿਆਨ ਕਰਕੇ ਨਮਸਕਾਰ ਕੀਤੀ। ਇਸ ਤਰ੍ਹਾਂ ਕਰਕੇ ਚਾਦਰ ਉੱਪਰ ਲੈ ਕੇ ਬਿਰਾਜ ਗਏ। ਗੁਰੂ ਜੀ ਦੀ ਜੋਤ ਨਾਲ ਜੋਤ ਮੇਲ ਕੇ ਸਰੀਰ ਛੱਡ ਦਿੱਤਾ। ਗੁਰੂ ਜੀ ਨੇ ਰਾਤ ਕੀਰਤਨ ਜਾਰੀ ਰੱਖਿਆ। ਸਵੇਰ ਸਾਰ ਵਿਵਾਨ ਆਦਿਕ ਕਿਰਿਆ ਦੀ ਤਿਆਰੀ ਕਰਵਾਈ। ਸ਼ਬਦ ਕੀਰਤਨ ਕਰਦੇ, ਵਾਜੇ ਵਜਾਉਂਦੇ ਹੋਏ ਉੱਪਰੋਂ ਕਈ ਤਰ੍ਹਾਂ ਦੇ ਲਾਚੀ ਦਾਣੇ ਆਦਿਕ ਸਮੇਂ ਦੇ ਰਿਵਾਜ ਅਨੁਸਾਰ ਸੁੱਟਦੇ ਮਸਾਨ ਭੂਮਿਕਾ ਵਿਖੇ ਲੈ ਗਏ। ਇਸ਼ਨਾਨ ਕਰਕੇ ਸਸਕਾਰ ਕੀਤਾ। ਗੁਰੂ ਰੀਤੀ ਅਨੁਸਾਰ ਸ਼ੁਭ ਕਿਰਿਆ ਕਰਕੇ ਚੌਥੇ ਦਿਨ ਫੁੱਲ ਚੁਗੇ। ਸਿੱਖ ਦੇ ਹੱਥ ਫੁੱਲ ਪ੍ਰਵਾਹ ਕਰਨ ਲਈ ਭੇਜ ਦਿੱਤੇ। ਭਾਈ ਗੁਰਦਾਸ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਰਖਵਾਇਆ। 13ਵੇਂ ਦਿਨ ਭੋਗ ਪਵਾ ਕੇ ਭਾਈ ਭਾਨਾ ਜੀ ਨੂੰ ਦਸਤਾਰ ਬੰਦੀ ਕਰਵਾਈ। ਬੜਾ ਭਾਰੀ ਜੱਗ ਕੀਤਾ ਗਿਆ। ਮਾਈ ਦੇਸੋ ਜੱਟੀ ਨੂੰ ਸੱਤ ਪੁੱਤਰ ਹੋਣ ਦਾ ਵਰ ਦੇਣਾ। ਸਤਿਗੁਰ ਜੀ ਦੀਵਾਨ ਸਜਾ ਕੇ ਬੈਠੇ ਸਨ। ਸ਼ਬਦ ਕੀਰਤਨ ਹੋ ਰਿਹਾ ਸੀ ਜਾਂ ਇੱਕ ਮਾਈ ਆਣ ਕੇ ਉੱਚੀ ਉੱਚੀ ਪੁਕਾਰ ਕਰਨ ਲੱਗੀ। ਗੁਰੂ ਜੀ ਨੇ ਮਾਈ ਨੂੰ ਪਾਸ ਸੱਦ ਕੇ ਪੁੱਛਿਆ, ਮਾਈ ਜੀ, ਕੀ ਕਹਿੰਦੇ ਹੋ? ਮਾਈ ਬੋਲੀ, ਮਹਾਰਾਜ, ਅਸੀਂ ਪੱਟੀ ਦੇ ਰਹਿਣ ਵਾਲੇ ਹਾਂ। ਮੇਰਾ ਨਾਮ ਦੇਸੋ ਹੈ, ਜੱਟ ਹੁੰਦੇ ਹਾਂ। ਸਿੱਧੂ ਕੁੱਲ ਵਿਖੇ ਮੈਂ ਵਿਆਹੀ ਹੋਈ ਹਾਂ। ਪੁੱਤਰ ਖੁਣੋਂ ਅਖੁੱਲ ਚਲੀ ਹਾਂ। ਦੇਵੀ ਦੇਵਤੇ, ਪੀਰ ਫਕੀਰ, ਸਾਧੂ ਮਹਾਤਮਾ ਮੈਂ ਸਭ ਮਨਾਏ ਹਨ। ਮੇਰੀ ਇੱਛਾ ਪੂਰਨ ਨਹੀਂ ਹੋਈ। ਹੁਣ ਮੈਂ ਗੁਰੂ ਘਰ ਦਾ ਜਸ ਸੁਣ ਕੇ ਹਾਜ਼ਰ ਹੋਈ ਹਾਂ।
ਅਫਲ ਜਾਂਦੀ ਨੂੰ ਪੁੱਤਰ ਦਾ ਫਲ ਬਖਸ਼ੋ। ਗੁਰੂ ਜੀ ਨੇ ਬੜੀ ਧੀਰਜ ਨਾਲ ਮਾਈ ਨੂੰ ਆਖਿਆ, ਮਾਈ, ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਹੋਇਆ। ਇਹ ਸੁਣ ਕੇ ਮਾਈ ਨਿਰਾਸ਼ ਹੋ ਗਈ, ਅੱਖਾਂ ਵਿੱਚ ਪਾਣੀ ਭਰ ਕੇ ਮੁੜ ਪਈ। ਅੱਗੋਂ ਭਾਈ ਗੁਰਦਾਸ ਜੀ ਮਿਲੇ। ਮਾਈ ਨੂੰ ਅੱਥਰੂ ਕੇਰਦੀ ਦੇਖ ਕੇ ਪੁੱਛਿਆ, ਮਾਈ, ਗੁਰੂ ਘਰ ਵਿੱਚ ਤਾਂ ਜਿਹੜੇ ਰੋਂਦੇ ਆਉਂਦੇ ਹਨ, ਉਹ ਹੱਸਦੇ ਜਾਂਦੇ ਹਨ, ਤੇ ਤੂੰ ਕਿਉਂ ਰੋਂਦੀ ਚੱਲੀ ਹੈਂ? ਮਾਈ ਨੇ ਆਖਿਆ, ਮੈਂ ਪੁੱਤਰ ਦੀ ਆਸਾ ਕਰਕੇ ਗੁਰੂ ਜੀ ਪਾਸ ਆਈ ਸਾਂ। ਗੁਰੂ ਜੀ ਨੇ ਕਿਹਾ ਹੈ, ਤੇਰੇ ਭਾਗਾਂ ਵਿੱਚ ਪੁੱਤਰ ਨਹੀਂ ਲਿਖਿਆ ਹੋਇਆ, ਸੋ ਇਸ ਵਾਸਤੇ ਮੇਰਾ ਦਿਲ ਟੁੱਟ ਗਿਆ ਹੈ। ਭਾਈ ਗੁਰਦਾਸ ਜੀ ਨੇ ਕਿਹਾ, ਮਾਈ, ਗੁਰੂ ਘਰ ਆਣ ਕੇ ਰੋਂਦੀ ਨਾ ਜਾ, ਤੂੰ ਕਲਮ ਦਵਾਤ ਲੈ ਕੇ ਆ ਜਾਵੀਂ ਤੇ ਫਿਰ ਗੁਰੂ ਜੀ ਅੱਗੇ ਫਰਿਆਦ ਕਰੀਂ। ਜੇਕਰ ਫਿਰ ਗੁਰੂ ਜੀ ਉਸੇ ਤਰ੍ਹਾਂ ਆਖਣ ਤਾਂ ਤੂੰ ਕਲਮ ਦਵਾਤ ਅੱਗੇ ਕਰਕੇ ਆਖੀਂ ਕਿ ਸੱਚੇ ਪਾਤਸ਼ਾਹ, ਆਪ ਹੀ ਸਭ ਲੇਖ ਲਿਖਣ ਹਾਰੇ ਹੋ, ਜੇਕਰ ਤੁਸਾਂ ਪਹਿਲਾਂ ਮੇਰੇ ਭਾਗਾਂ ਵਿੱਚ ਨਹੀਂ ਲਿਖਿਆ ਤਾਂ ਹੁਣ ਲਿਖ ਦਿਓ। ਦੇਸਾਂ ਜੱਟੀ ਘਰ ਨੂੰ ਚਲੀ ਗਈ। ਰਾਤ ਇਸ ਹੀ ਧਿਆਨ ਵਿੱਚ ਨੀਂਦ ਨਾ ਆਈ। ਦਿਨ ਚੜ੍ਹੇ ਰੋਟੀ ਪਾਣੀ ਕਰਕੇ ਕਲਮ ਦਵਾਤ ਲੈ ਕੇ ਗੁਰੂ ਜੀ ਵੱਲ ਤੁਰ ਪਈ। ਅੱਗੇ ਗੁਰੂ ਜੀ ਘੋੜੇ ਤੇ ਚੜ੍ਹ ਕੇ ਚੱਲੇ ਆ ਰਹੇ ਸਨ, ਜਾਂ ਮਾਈ ਸਾਹਮਣੇ ਜਾ ਹਾਜ਼ਰ ਹੋਈ। ਨਮਸਕਾਰ ਕਰਕੇ ਬੋਲੀ, ਸਸੀਏ ਦਾੜ੍ਹੀਏ ਚਿੱਟੀਏ ਪੱਗੇ, ਅਫਲ ਜਾਂਦੀ ਨੂੰ ਕੋਈ ਫਲ ਲੱਗੇ, ਅਰਜ਼ ਕਰੇਂਦੀ ਹਾਂ ਸਤਿਗੁਰ ਅੱਗੇ। ਗੁਰੂ ਜੀ ਬੋਲੇ, ਮਾਈ, ਤੇਰੇ ਭਾਗਾਂ ਵਿੱਚ ਕਰਤਾਰ ਨੇ ਪੁੱਤਰ ਨਹੀਂ ਲਿਖਿਆ ਹੋਇਆ। ਮਾਈ ਨੇ ਕਲਮ ਦਵਾਤ ਅੱਗੇ ਕਰਕੇ ਆਖਿਆ, ਤੁਸੀਂ ਹੀ ਕਰਤਾਰ ਹੋ ਨਾ, ਜੇਕਰ ਤੁਸੀਂ ਉੱਥੇ ਨਹੀਂ ਲਿਖਿਆ ਤਾਂ ਇੱਥੇ ਹੀ ਲਿਖ ਦਿਓ। ਗੁਰੂ ਜੀ ਹੱਸ ਕੇ ਬੋਲੇ, ਇਹ ਭਾਈ ਗੁਰਦਾਸ ਦੀ ਤੇਰੇ ਤੇ ਮਿਹਰ ਹੋਈ ਹੈ, ਜਾਂ ਤੇਰੇ ਘਰ ਪੁੱਤਰ ਹੋ ਜਾਵੇਗਾ। ਮਾਈ ਦੇਸੋ ਬੋਲੀ, ਸੱਚੇ ਪਾਤਸ਼ਾਹ, ਲਿਖ ਦਿਓ। ਗੁਰੂ ਜੀ ਨੇ ਕਲਮ ਲੈ ਕੇ ਸਿਆਹੀ ਭਰੀ ਤੇ ਏਕਾ ਲਿਖਣ ਲੱਗੇ ਤਾਂ ਘੋੜੇ ਨੇ ਸੁੰਬ ਹਿਲਾਇਆ। ਏਕੇ ਦੀ ਥਾਂ ਸਾਤਾ ਬਣ ਗਿਆ। ਗੁਰੂ ਜੀ ਬੋਲੇ, ਜਾ, ਸੱਤ ਪੁੱਤਰ ਹੋਣਗੇ। ਮਾਈ ਦੇਸੋ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਰ ਪ੍ਰਸੰਨ ਹੋਈ ਹੋਈ ਘਰ ਨੂੰ ਗਈ। ਗੁਰੂ ਜੀ ਨੇ ਗਊ ਰੱਖਿਆ ਕਰਨੀ। ਮਾਈ ਦੇਸੋ ਨੂੰ ਵਰ ਦੇ ਕੇ ਗੁਰੂ ਜੀ ਰਾਵੀ ਦੇ ਕਿਨਾਰੇ ਸੰਘਣੇ ਜੰਗਲ ਵਿੱਚ ਚਲੇ ਗਏ। ਸ਼ਿਕਾਰ ਖੇਡਦੇ ਰਹੇ। ਪਾਸ ਹੀ ਇੱਕ ਨਗਰ ਸੀ, ਉਸ ਵਿੱਚੋਂ ਇੱਕ ਆਦਮੀ ਨਿਕਲਿਆ। ਉਸਨੇ ਲਾਮ ਲਸ਼ਕਰ ਦੇਖ ਕੇ ਪੁੱਛਿਆ, ਇਹ ਕੌਣ ਸੂਰਮੇ ਹਨ? ਸਿੱਖ ਨੇ ਕਿਹਾ, ਇਹ ਸੱਚੇ ਸਤਿਗੁਰ ਜੀ ਹਨ। ਉਸਨੇ ਪੁੱਛਿਆ, ਜੇਕਰ ਸੱਚੇ ਸਤਿਗੁਰ ਹਨ ਤਾਂ ਸਾਡੀ ਗਊ ਬ੍ਰਾਹਮਣ ਦੀ ਰੱਖਿਆ ਕਰਨ, ਅਸੀਂ ਇਸ ਨਗਰ ਦੇ ਜ਼ਾਲਮਾਂ ਪਾਸੋਂ ਬੜੇ ਦੁਖੀ ਹਾਂ। ਇਸ ਵਕਤ ਦੇਖੋ ਗਊਆਂ ਦਾ ਵਧ ਹੋ ਰਿਹਾ ਹੈ। ਇਹ ਬੁੱਚੜ ਲੋਕ ਜਾਣ ਜਾਣ ਕੇ ਸਾਨੂੰ ਤੰਗ ਕਰਦੇ ਹਨ।
ਸਾਡਾ ਵਾਸਤਾ ਮੰਨੋ। ਸਿੱਖ ਨੇ ਉਸੇ ਵੇਲੇ ਗੁਰੂ ਜੀ ਅੱਗੇ ਬੇਨਤੀ ਕਰਕੇ ਨਗਰ ਦੇ ਬੁੱਚੜੇ ਨੂੰ ਜਾ ਕੇ ਸਮਝਾਇਆ। ਉਹ ਲੋਕ ਸਗੋਂ ਦੂਣੇ ਚੌਣੇ ਹੋ ਕੇ ਗਾਲੀਆਂ ਕੱਢਣ ਲੱਗੇ। ਸਿੱਖਾਂ ਨੇ ਉਹਨਾਂ ਨੂੰ ਦਬਕਿਆ, ਉਹਨਾਂ ਅੱਗੋਂ ਵਾਰ ਕਰਨੇ ਸ਼ੁਰੂ ਕਰ ਦਿੱਤੇ ਤੇ ਸਭ ਇਕੱਠੇ ਹੋ ਕੇ ਆ ਪਏ। ਸਿੱਖ ਵੀ ਮੁਕਾਬਲਾ ਕਰਨ ਲੱਗੇ। ਸਭ ਜ਼ਾਲਮ ਮਾਰ ਕੇ ਲੰਮੇ ਪਾ ਦਿੱਤੇ। ਉਹਨਾਂ ਦੀਆਂ ਛੱਪੜੀਆਂ ਨੂੰ ਅੱਗ ਲਾ ਦਿੱਤੀ। ਜਿਹੜੇ ਭਲੇ ਪੁਰਸ਼ ਸਨ, ਉਹਨਾਂ ਮਾਫ਼ੀ ਮੰਗੀ ਤਾਂ ਛੱਡ ਦਿੱਤੇ। ਅੱਗੇ ਨੂੰ ਉਹਨਾਂ ਨੂੰ ਜ਼ੁਲਮ ਕਰਨ ਤੋਂ ਈਨ ਮਨਾਈ, ਸਿੱਧੇ ਰਸਤੇ ਪਾ ਕੇ ਮੁੜ ਆਏ। ਜਦ ਰਾਮਦਾਸ ਪਹੁੰਚੇ ਤਾਂ ਭਾਈ ਭਾਨਾ ਜੀ ਨੂੰ ਸਭ ਵਾਰਤਾ ਸੁਣਾਈ। ਗੁਰੂ ਜੀ ਨੇ ਕਰਤਾਰਪੁਰ ਜਾਣਾ। ਉੱਥੋਂ 2-4 ਦਿਨ ਬਾਅਦ ਫਿਰ ਗੁਰੂ ਜੀ ਭਾਈ ਭਾਨੇ ਨੂੰ ਨਾਲ ਲੈ ਕੇ ਕਰਤਾਰਪੁਰ ਨੂੰ ਆਏ। ਦਰਿਆ ਦੀ ਸੈਰ ਕੀਤੀ, ਕਰਤਾਰਪੁਰ ਗੁਰੂ ਨਾਨਕ ਦੇਵ ਦੇ ਸਥਾਨ ਦਾ ਦਰਸ਼ਨ ਕੀਤਾ। ਫਿਰ ਦਰਿਆ ਤੋਂ ਪਾਰ ਹੋ ਕੇ ਡੇਰਾ ਸਾਹਿਬ ਆਣ ਦਰਸ਼ਨ ਕੀਤਾ। ਅੱਗੋਂ ਸ੍ਰੀ ਗੁਰੂ ਨਾਨਕ ਦੇਵ ਦਾ ਪੋਤਰਾ ਧਰਮ ਚੰਦ ਜੀ ਖ਼ਬਰ ਸੁਣ ਕੇ ਆਏ, ਆਪਣੇ ਦੋਨੋਂ ਪੁੱਤਰ ਪਰਿਵਾਰ ਲੈ ਕੇ ਮਿਲੇ, ਨਮਸਕਾਰ ਕੀਤੀ, ਆਦਰ ਨਾਲ ਗੁਰੂ ਜੀ ਨੂੰ ਉਤਾਰਿਆ, ਯਥਾਯੋਗ ਸੇਵਾ ਕੀਤੀ। ਫਿਰ ਗੁਰੂ ਜੀ ਧਰਮ ਚੰਦ ਨੂੰ ਨਾਲ ਲੈ ਕੇ ਸ੍ਰੀ ਚੰਦ ਜੀ ਪਾਸ ਗਏ। ਅੱਗੇ ਬ੍ਰਿਧ ਸਰੂਪ ਸ੍ਰੀ ਚੰਦ ਜੀ ਸਮਾਧੀ ਵਿੱਚ ਸਥਿਤ ਸਨ। ਪਰਸਪਰ ਆਪੋ ਵਿੱਚ ਨਮਸਕਾਰ ਕੀਤੀਆਂ। ਸ੍ਰੀ ਚੰਦ ਜੀ ਨੇ ਆਸਣ ਦੇ ਕੇ ਗੁਰੂ ਜੀ ਨੂੰ ਬਿਠਾਇਆ, ਕਈ ਤਰ੍ਹਾਂ ਦੀਆਂ ਰੱਬੀ ਗੱਲਾਂ ਕੀਤੀਆਂ। ਭਵਿੱਖਤ ਵਾਰਤਾ ਕਰਕੇ ਗੁਰੂ ਜੀ ਮੁੜ ਧਰਮਚੰਦ ਦੇ ਡੇਰੇ ਆਏ। ਧਰਮਚੰਦ ਦੇ ਦੋਨਾਂ ਪੁੱਤਰਾਂ ਨੂੰ ਮਾਇਆ ਦੇ ਗੱਫੇ ਦੇ ਕੇ ਤੁਰ ਪਏ। ਭਾਈ ਭਾਨਾ ਜੀ ਸਮੇਤ ਫਿਰ ਰਮਦਾਸ ਪਹੁੰਚੇ, ਕੁਝ ਦਿਨ ਡੇਰਾ ਕੀਤਾ। ਸਾਖੀ ਪੜ੍ਹਦਿਆਂ ਕੋਈ ਗਲਤੀ ਹੋਵੇ ਤਾਂ ਮਾਫ਼ ਕਰਨਾ। ਚੈਨਲ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਜੀ।